ਇਸਰਾਈਲਿਆ ਦੀ ਵੱਡੀ ਖਬਰ ਲੈ ਕੇ ਹਾਜ਼ਰ ਹੋਇਆ ਤੁਹਾਨੂੰ ਦੱਸ ਦਈਏ ਕਿਸਾਨ ਜਥੇਬੰਦੀਆਂ ਨੇ ਇੱਕ ਇਕੱਠ ਰੱਖਿਆ ਤੇ ਉੱਥੇ ਕੁਝ ਖੜ ਪੀੜਤ ਲੋਕਾਂ ਨਾਲ ਗੱਲਬਾਤ ਕਰੀ ਤੇ ਉਹਨਾਂ ਨੇ ਕਿਹਾ ਹੈ ਕਿ ਹੜ੍ਹਾਂ ਦੇ ਵਿੱਚ ਜੋ ਵੀ ਤੁਹਾਡਾ ਨੁਕਸਾਨ ਹੋਇਆ ਉਸ ਦੀ ਪਰਵਾਹੀ ਅਸੀਂ ਕਰਾਂਗੇ ਹੋਰ ਕੀ ਕੁਝ ਕਹਿਣਾ ਉਹਨਾਂ ਦਾ ਆਓ ਤੁਹਾਨੂੰ ਸੁਣਾਉਂਦੇ ਆ ਜਿਹੜਾ ਸਾਰੇ ਏਰੀਆ ਪਾਣੀ ਨੇ ਮਾਰਿਆ ਏ ਜਿਹੜੀ ਗਲਾਬੇ ਕੀ ਪੈਣੀ ਐ ਉਥੋਂ ਵਨ ਟੁੱਟਿਆ ਉਹ ਸਾਡੇ ਸਾਹਮਣੇ ਵੱਧ ਤੋਂ ਵੱਧ 1.5 ਕਿਲੋਮੀਟਰ ਬਾਟਾ ਬਣਦਾ ਹੈ ਜੇ ਉਹਨੂੰ ਕੰਕਰੀਟ ਦਾ ਪੱਕਾ ਕਰ ਦੇਣਾ ਹੋਵੇ ਮੈਨੂੰ ਲੱਗਦਾ ਹੈ ਕਿ ਹਨੋ ਇਸ ਗੱਲ ਦੀ ਗਰੰਟੀ ਹੋ ਸਕਦੀ ਹੈ ਜਿੰਨਾ ਪਾਣੀ ਆਇਕਤੀ ਆਇਆ ਹੈ ਵੀ ਇਹ ਫਸਲਾਂ ਨਹੀਂ ਮਰਨਗੀਆਂ ਹੁਣ ਸਵਾਲ ਹੈ ਵੀ ਕਹਾ ਜੇ 1.5 ਕਿਲੋਮੀਟਰ ਉਹਨੂੰ ਕੰਕਰੀਟ ਦਾ ਪੱਕਾ ਕਰਨਾ ਹੋਵੇ ਕੀ ਸਰਕਾਰ ਕੋਲ ਇੰਨੇ ਪੈਸੇ ਹੈ ਨਹੀਂ ਸਰਕਾਰ ਦਾ ਅੰਕੜਾ ਵੀ ਪੂਰੇ ਪੰਜਾਬ ਵਿੱਚ 5 ਲੱਖ ਏਕੜ ਫਸਲ ਮਰ ਗਈ ਇਹ ਆਪ ਉਹ ਮਾਰਕੀਟ ਸੈਸ ਲੈਂਦੇ ਆ ਜੋ ਫਸਲ ਵੇਚਦੇ ਆ ਉਹਦਾ ਵਿਕਾਸ ਫੰਡ ਫੰਡ ਲੈਂਦੇ ਆ ਇਹ 30% ਹੈ ਝੋਨੇ ਦੀ ਫਸਲ 70-75 ਤੱਕਰ ਵੀ ਜਾਂਦੀ ਹੈ ਵੱਧ ਵੀ ਹੋ ਜਾਂਦੀ ਹੈ ਜਨਦੀ ਹੈ ਮੈਂ ਘੱਟੋ ਘੱਟ ਕਹਿਣਾ ਜੇ 4000 ਰੁਪਿਆ ਕਿੱਲੇ ਮਗਰ ਸਰਕਾਰ ਦਾ ਵੀ ਮਰ ਗਿਆ ਲੋਕਾਂ ਨੂੰ ਤਾਂ ਡੋਆ ਉਹਨੇ ਆਪ ਦਾ ਵੀ ਡੋਬੋ ਲਿਆ ਇਹਨੂੰ ਜੇ 5 ਲੱਖ ਨਾਲ ਗੁਣਾ ਕਰ ਲਈਏ ਇਹ 200 ਕਰੋੜ ਰੁਪਇਆ ਬਣਦਾ। ਉਥੇ 50 ਕਰੋੜ ਲੱਗਦਾ ਨਹੀਂ ਮੈਨੂੰ ਤਾਂ ਲੱਗਦੀ ਹੈ। ਕਿੰਦੇ ਉਥੋਂ ਮੰਨ ਨਹੀਂ ਡੁੱਟ ਸਕਦਾ। 70ਵਾਂ ਜਨਮ ਆਹ ਬਣਾ ਲਿਆ ਆਜ਼ਾਦੀ ਦਿਹਾੜਾ ਇਹਨਾਂ ਨੇ। ਇਹ 79 ਸਾਲ ਚ ਕਿੰਨੀਆਂ ਸਰਕਾਰਾਂ ਆ ਗਈਆਂ ਬਦਲ ਬਦਲ ਕੇ। ਮੈਨੂੰ ਨਹੀਂ ਲੱਗਦਾ ਕੋਈ ਪਾਰਟੀ ਜਿਹੜੀ ਆ ਤੁਰੀਆਂ ਫਿਰਦੀਆਂ ਕੋਈ ਰਹਿ ਗਿਆ ਹੋ ਗਿਆ ਜਿਹਦਾ ਰਾਜ ਨਾ ਆਇਆ ਹੋਵੇ। 79 ਸਾਲਾਂ ਬਾਅਦ ਵੀ ਲੋਕਾਂ ਨੂੰ ਹੜ ਮਾਰੀ ਜਾਣ। ਜੀਨਸਾ ਤੋਂ 2 ਸਾਲ ਬਾਅਦ ਆਜ਼ਾਦ ਹੋਇਆ। ਉੱਥੇ ਅੜ ਕਿਉਂ ਨਹੀਂ ਹੁੰਦੇ? ਉੱਥੇ ਬਰਾਲੀ ਨੂੰ ਅੱਗ ਕਿਉਂ ਨਹੀਂ ਲੈਂਦੇ ਛੋਨਾ ਤਾਂ ਬੀਜਦੇ ਐ। ਜੀਦਾ ਮਾਲ ਫੈਲਣ ਨੇ ਕੋਈ ਨੀਤੀਆਂ ਦਾ ਰੌਲਾ ਹੈ। ਨੀਤੀਆਂ ਕਾਰਪੋਰੇਟਾਂ ਦੇ ਪੱਖੀ ਹੈ। ਸਾਮਰਾਜੀਆਂ ਦੇ ਪੱਖੀ ਹੈ। ਇਹ ਜਿਹੜੇ ਇਥੇ ਕੋਈ ਹਾਕਮ ਬਣਾ ਲਿਓ ਜਿਹੜੇ ਪਹਿਲਾਂ ਇਹ ਗਾਹ ਨੂੰ ਜਿੰਨੂ ਮਰਜ਼ੀ ਬਣਾ ਲਿਓ। ਇਹਨਾਂ ਨੇ ਕਾਰਪੋਰੇਟਾਂ ਦੇ ਪੱਖੀ ਸਾਮਰਾਜੀਆਂ ਦੇ ਪੱਖੀ ਨੀਤੀਆਂ ਲਾਗੂ ਕਰੂ। ਇਹਦਾ ਕਰਕੇ ਸੀ ਮਾਉ ਜਣਾ ਕਹਨੇ ਆ ਗੱਲ ਕਿ ਜਿਹੜੀ ਮਰਜ਼ੀ ਸਰਕਾਰ ਬਣਾ ਲਿਓ ਤੁਹਾਡਾ ਕਰਨਾ ਕੁਛ ਨਹੀਂ ਇਹਨਾਂ ਸਰਕਾਰਾਂ ਨੇ ਥੋਡੀ ਹਾਲਤ ਕੀ ਬਣਾਤੀ ਜਿੰਨੀਆਂ ਪਾਰਟੀਆਂ ਦੇ ਆਉਂਦੇ ਐ ਤੁਹਾਨੂੰ ਉਹਨਾਂ ਨੂੰ ਮੇਰੇ ਹੱਥ ਢਣ ਲੱਤ ਹੱਥ ਢਣੇ ਭਰਾਵੋ ਬਹੁਤ ਔਖੇ ਜਦੋਂ ਬਸ ਨਹੀਂ ਰਹਿੰਦੀ ਤੁਸੀਂ ਅੱਡੇ ਆ ਹੱਥ ਉਹਨਾਂ ਕੋਲੇ ਕਿਉਂਕਿ ਉਹਨਾਂ ਨੇ ਤਾਂ ਬਣਾਈ ਹੀ ਦਿੱਤਾ ਬਿਸ਼ਾਇਦ ਇਹਨਾਂ ਨੂੰ ਬੰਦਤਾ ਕਰਾਂਗੇ ਹੱਥ ਬੰਨਾਂਗੇ ਫਿਰ ਕੁਝ ਮਿਲੂਗਾ ਹੱਥ ਭਰਾਵੋ ਤੁਸੀਂ ਸਾਡੇ ਮੂਰੇ ਵੀ ਰੜਦੇ ਸੀ